ਫੜੋ ਇਹ ਕਾਗਜ਼ ਖੋ ਕੇ ਲੈ ਗਏ ਛੇਤੀ ਤੋਂ ਫੜੋ ਫੜੋ ਜਲਦੀ ਫੜੋ।
ਅੱਜ ਆਪਣਾ ਕਾਗਜ਼ਾਂ ਕੂਗਜ਼ਾਂ ਦਾ ਸਾਰਾ ਨਿਬੜ ਜੂਗਾ ਕਿ ਨਹੀਂ ਤੇ ਕੱਲ ਤੋਂ ਨਾ ਸਾਰੇ ਬੰਦੇ ਤੇ ਵਰਕ ਬੁੱਕ ਇਕੱਠੇ ਕਰੋ ਪਿੰਡ 'ਚ ਗੇੜਾ ਦੇ ਹੁਣ ਆਪਣੇ ਦਿਨ ਥੋੜੇ ਆਪਣੇ ਕੋਲੇ ਤੇ ਅੱਜ ਆਪਣਾ ਕਾਗਜ਼ ਪੱਤਰ ਨਿਬੇੜ ਦੇ ਅੱਜ ਨਿਬੇੜ ਕੇ ਤੇ ਜਿੱਤਾਂ ਜੇ ਆਪਾਂ ਪਾਰਟੀ ਆਪਣੀ ਜਿੱਤੂ ਯਾਰ ਇਹ ਸਰਕਾਰ ਆਪਣੀ ਯਾਰ ਹੋਰ ਕਿ ਨਹੀਂ
ਹਾਂਜੀ ਹਾਂਜੀ ਹਾਂ ਦਿਨ ਥੋੜੇ ਆ ਮੁੜ ਕੇ ਹਾਂ ਹਾਂ ਫੇਰ ਵੀ ਲੱਗਣਾ ਹੀ ਪਊ ਨਾ ਆਪਣੇ ਆਪਣੇ ਵਰਕਰ ਹਾਂ ਉਹ ਤਾਂ ਹੱਕ ਹੀ ਬਣਦਾ ਗਾ।
ਗੇੜਾ ਫੇੜਾ ਤਾਂ ਪਿੰਡ 'ਚ ਦੇਣਾ ਹੀ ਪਊਗਾ ਹਾਂ ਬਸ ਅੱਜ ਕਾਗਜ਼ ਕੂਗਜ਼ ਦਾ ਕੰਮ
No, no, no.
ਆਪਣੇ ਬੰਦੇ ਵੀ ਖੋਲਿਆ ਤੂੰ
ਆਪਣੇ ਆ ਉਹ ਕੰਜਰ ਦੇ ਮੜਾ ਮੋਟਾ ਦੱਸ ਦਿਆ ਕਰੋ ਓਏ ਵੀ ਉਹ
ਓਏ ਆਪਣੇ ਬੰਦੇ ਆ ਗਏ ਆਪ ਆਪਦੇ ਬੰਦੇ ਨੇ ਖੋ ਕੇ ਉੱਡ ਲਿਆ ਕਾਗਜ਼
ਉਹ ਕੰਜਰ ਦੇ ਮਾੜਾ ਮੋਟਾ ਝੰਡਾ ਝੁੰਡਾ ਤਾਂ ਰੱਖ ਲੋ ਕੋਲੇ ਮੈਂ ਇੱਥੇ ਕਦੇ ਉਹ ਆ ਗਏ ਦੂਜੇ
ਚੱਲ ਐ ਕਰ ਹੁਣ ਨਿਗਾਹ ਰੱਖੀ ਹੁਣ ਨਿਗਾਹ ਰੱਖੀ ਤੇਰੀ ਡਿਊਟੀ ਪੱਕੀ ਹੈ ਕਾਗਜ਼ ਖੋ ਖੋ ਕੇ ਉੱਡਣੇ ਆ ਤੂੰ ਆਹੋ, ਹੁਣ ਨਿਗਾਹ ਰੱਖੀ।
ਹੂੰ ਠੀਕ ਆ ਠੀਕ ਆ ਮਾੜਾ ਮੋਟਾ ਝੰਡਾ ਰੱਖ ਲਿਆ ਕਰੋ।
Oh, no, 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 no.